ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਜੀ ਪਾਰਟੀ ਵੀਅਰ ਸੂਟ ਰਹਿਣਗੇ, ਪ੍ਰਿੰਟਡ ਰਹਿਣਗੇ, ਬਹੁਤ ਵਧੀਆ ਬ੍ਰਾਂਡ ਦੇ ਸੂਟ ਨੇ ਜੀ, ਲੇਟੈਸਟ ਜੇ ਪ੍ਰਿੰਟ ਨੇ ਇਹਨਾਂ ਦੇ। ਤੇ ਆਪਾਂ ਕਿਵੇਂ ਵੀ ਆਰਾਮ ਨਾਲ, ਇਹਨੂੰ ਪਤਾ ਕੀ ਐਦਾਂ ਦੇ ਕਲਰ ਨੇ ਇਹ ਸਰਦਾਰੀ ਲੁੱਕ ਦੇ ਵੀ ਚਾਹੇ ਆਪਾਂ ਦੁੱਖ ਸੁੱਖ 'ਚ ਵੀ ਪਾ ਸਕਦੇ ਹਾਂ, ਕੋਈ ਛੋਟੀ ਮੋਟੀ ਪਾਰਟੀ ਹੈ, ਕੋਈ ਪ੍ਰੋਗਰਾਮ ਹੈ, ਵਿਆਹ ਹੈ, ਉੱਥੇ ਵੀ ਆਪਾਂ ਪਾ ਸਕਦੇ ਹਾਂ ਜੀ। ਫੈਂਸੀ ਸੂਟ ਨੇ ਜੀ, ਬਹੁਤ ਸੋਹਣੇ, ਨਾਰਮਲ ਰੇਂਜ ਦੇ ਵਿੱਚ ਰਹਿਣਗੇ, ਕੋਈ ਇਹਨਾਂ ਦੀ ਰੇਂਜ ਨਹੀਂ ਜ਼ਿਆਦਾ ਹੈਗੀ। ਦੇਖੋ ਜਿਹੇ ਜਿਹਾ ਆਪਾਂ ਹਨਾ ਮੁੱਲ ਲਾਵਾਂਗੇ ਉਹੀ ਜਿਹੀ ਚੀਜ਼ ਮਿਲੂਗੀ ਜੀ, ਚੀਜ਼ ਦੀ ਸਾਡੀ ਜ਼ਿੰਮੇਵਾਰੀ ਹੋਊਗੀ। ਪ੍ਰਿੰਟ ਤੁਹਾਡੇ ਕੋਲੇ ਇੱਕ ਤੋਂ ਇੱਕ ਸੋਹਣਾ ਆਊਗਾ ਜੀ, ਜਿਹੜੀ ਚੀਜ਼ ਵੀਡੀਓ ਦੇ ਵਿੱਚ ਦਿਖਾਈ ਜਾਊਗੀ ਉਹੀ ਚੀਜ਼ ਤੁਹਾਨੂੰ ਮਿਲੂਗੀ। ਚਲੋ ਜੀ ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ 955, ਉਹਨੂੰ ਵੀ ਤੁਸੀਂ ਫੋਲੋ ਕਰੋ। ਤੇ ਦੂਸਰਾ ਚੈਨਲ ਹੈਗਾ ਜੀ ਆਪਣਾ ਰਾਜਵਿੰਦਰ ਬਲੌਗ, ਸ਼ਾਮ ਨੂੰ ਆਪਾਂ ਉੱਤੇ ਬਲੌਗ ਦੀ ਵੀਡੀਓ ਹੈ ਜਿਹੜੀ ਡੇਲੀ ਪਾਉਂਦੇ ਹਾਂ। ਜਿਹੜੇ ਮੇਰੇ ਨਿਊ ਵਿਊਅਰਸ ਨੇ ਤੁਸੀਂ ਬਲੌਗ ਵੀ ਚੈੱਕ ਕਰ ਸਕਦੇ ਹੋ ਵੀ ਆਪਣਾ ਕਿਵੇਂ ਦਾ ਹਨਾ ਘਰ ਪਰਿਵਾਰ, ਤੁਸੀਂ ਬੇਚਿੰਤ ਹੋ ਕੇ ਸੂਟ ਆ ਜਿਹੜੇ ਰੈਡੀ ਕਰ ਸਕਦੇ ਹੋ। ਚਲੋ ਜੀ ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਦੇਖੋ ਜੀ ਆਪਾਂ ਸਟਾਰਟਿੰਗ ਦੇ ਵਿੱਚ ਇਹਦੇ ਵਿੱਚ ਪਹਿਲਾਂ ਨਾ ਚਾਰ ਕਲਰ ਆਏ ਸੀ, ਹੁਣ ਇਹ ਚਾਰ ਹੋਰ ਆ ਗਏ ਜੀ, ਅੱਠ ਕਲਰ ਹੋ ਗਏ। ਇਹ ਔਰਗੈਂਜਾ ਜਰੀ ਦਾ ਵਰਕ ਮਿਲੂਗਾ ਤੁਹਾਨੂੰ ਤੇ ਨਾਲ ਕਰੇਪ ਦੀ ਮਿਲੂਗੀ ਜੀ ਸਲਵਾਰ। ਇਹਦੇ ਮੈਂ ਪਹਿਲਾਂ ਵਾਲੇ ਵੀ ਚਾਰ ਕਲਰ ਤੁਹਾਨੂੰ ਦਿਖਾ ਦਿੰਦੀ ਹਾਂ, ਉਹ ਦੁਬਾਰਾ ਤੋਂ ਰਿਪੀਟ ਦੇ ਵਿੱਚ ਆਪਾਂ ਇੱਕ ਇੱਕ ਸੂਟ ਹੋਰ ਮੰਗਵਾ ਲਿਆ, ਕਸਟਮਰ ਦੀ ਬਹੁਤ ਚੁਆਇਸ ਹੈ ਉਹ ਸੂਟਾਂ ਦੀ। ਦੇਖੋ ਜੀ ਇਹਦੇ ਵਿੱਚ ਨਾ ਇਸ ਤਰ੍ਹਾਂ ਤੁਹਾਨੂੰ ਜਰੀ ਦਾ ਕੰਮ ਮਿਲੂਗਾ, ਪ੍ਰਿੰਟ ਜਰੀ ਦਾ ਵੀ ਬਣਿਆ ਹੋਇਆ ਤੇ ਨਾਲ ਊਂ ਵੀ ਪ੍ਰਿੰਟ ਹੈਗਾ ਸੂਟ, ਔਰਗੈਂਜਾ ਜਰੀ ਦਾ ਇਹ ਚਨਾਰ ਦਾ ਸੂਟ ਰਹੇਗਾ ਜੀ। ਦੇਖੋ ਆਪਾਂ ਤੁਹਾਨੂੰ ਫੈਬਰਿਕ ਤੇ ਜਿਹੜੀ ਹੈਗੀ ਹੈ ਜੀ ਸਟੈਂਪ ਲੱਗੀ ਦਿਖਾਵਾਂਗੇ, ਇਧਰੋਂ ਘੱਟ ਦਿੰਦਾ ਅਨੀਅਨ ਕਲਰ ਕਰਕੇ ਨਾ। ਦੇਖੋ ਜੀ ਚਨਾਰ ਦੀ ਸ਼ਰਟ ਰਹੂਗੀ ਜੀ ਇਹ, ਇਹਦੇ ਨਾਲ ਇਹ ਹੈਗਾ ਪੂਰਾ ਅਨੀਅਨ ਕਲਰ ਹੈ। ਅਨੀਅਨ ਵੀ ਇਹਦੇ ਵਿੱਚ ਦੋ ਤਰ੍ਹਾਂ ਦਾ ਹੈ, ਥੋੜਾ ਜਿਹਾ ਗੂੜਾ ਜਿਹਾ, ਦੂਜਾ ਵੀ ਆਪਾਂ ਤੁਹਾਨੂੰ ਦਿਖਾ ਦਾਂਗੇ। ਦੇਖੋ ਜੀ ਇੱਕ ਵਾਰ ਇਹ ਵਾਲਾ ਕਲਰ ਆ ਗਿਆ, ਇਹਦਾ ਸੂਟ ਦਾ ਪ੍ਰਾਈਸ ਰਹੂਗਾ ਜੀ 2900 ਰੁਪਏ। ਜੇ ਤੁਹਾਨੂੰ ਪਸੰਦ ਆ, ਪਹਿਲਾਂ ਵੀ ਆਪਾਂ ਇਸੇ ਪ੍ਰਾਈਸ ਦੀ ਸੇਲ ਕੀਤੇ ਨੇ, ਕਿਉਂ ਜਿਹੜੀ ਚੀਜ਼ ਹੈ ਨਾ ਬ੍ਰਾਂਡ ਦੀ ਹੈ ਤੇ ਵਧੀਆ ਜਿਹਾ ਉਹ ਚੀਜ਼ ਤਾਂ ਹਨਾ ਵੀ ਸੇਮ ਰੇਟ ਹੀ ਰਹੂਗਾ, ਉਹ 'ਤੇ ਕੋਈ ਸੇਲ ਪ੍ਰਾਈਜ਼ ਨਹੀਂ ਹੋਊਗਾ। ਤੇ ਇਹਦੇ ਵਿੱਚ ਚਾਰ ਕਲਰ ਨਿਊ ਆ ਗਏ, ਆਪਾਂ ਚਾਰੇ ਕਲਰ ਦਿਖਾ ਦਿੰਦੇ ਹਾਂ ਤੁਹਾਨੂੰ। ਦੂਸਰਾ ਕਲਰ ਆ ਗਿਆ ਜੀ ਇਹਦੇ ਵਿੱਚ ਇਸ ਤਰ੍ਹਾਂ ਦਾ ਸਰਦਈ ਕਲਰ, ਸਕਾਈ ਤੇ ਸਰਦਈ ਦਾ ਕੰਬੀਨੇਸ਼ਨ ਹੈ, ਇਹ ਵੀ ਔਰਗੈਂਜਾ ਜਰੀ ਦਾ ਸੂਟ ਰਹੂਗਾ। ਦੇਖੋ ਜੀ ਬਿਲਕੁਲ ਸਰਦਾਰੀ ਲੁੱਕ ਦੇ ਸੂਟ ਨੇ ਜੀ, ਆਪਾਂ ਆਰਾਮ ਨਾਲ ਹਨਾ ਸਾਰਾ ਦਿਨ ਵੀ ਆਪਾਂ ਵਰਕ ਵਾਲੇ ਸੂਟਾਂ ਤੋਂ ਵੀ ਬੋਰ ਹੋ ਜਾਂਦੇ ਹਾਂ ਕਿਸੇ ਟਾਈਮ, ਆਪਾਂ ਨੂੰ ਪ੍ਰਿੰਟਡ ਸੂਟਾਂ ਦੀ ਜ਼ਿਆਦਾ ਲੋੜ ਰਹਿੰਦੀ ਹੈ। ਵਰਕ ਵਾਲੇ ਸੂਟ ਨੇ ਜਿਹੜੇ ਉਹ ਆਪਾਂ ਵਿਆਹ ਸ਼ਾਦੀ ਦੇ ਵਿੱਚ ਪਾਉਂਦੇ ਹਾਂ। ਦੇਖੋ ਜੀ ਇਹਦੇ ਵਿੱਚ ਵੀ ਤੁਹਾਨੂੰ ਔਰਗੈਂਜਾ ਜਰੀ ਮਿਲੂਗੀ ਜੀ। ਔਰਗੈਂਜਾ ਉਹ ਨਹੀਂ ਹੋਊਗੀ ਵੀ ਹਨਾ ਖੜਮੀ ਖੜਮੀ ਆਕੜੀ ਆਕੜੀ ਹੈ। ਦੇਖੋ ਜੀ ਆਪਾਂ ਕਿਵੇਂ ਮਰਜ਼ੀ ਮੁਲਾਇਮ ਮੁਲਾਇਮ ਹੈ ਸੂਟ ਹੈ ਜਿਹੜਾ ਆਪਾਂ ਪਾ ਸਕਦੇ ਹਾਂ। ਇਹਦੇ ਨਾਲ ਆਪਾਂ ਹਨਾ ਇਸ ਕਲਰ ਦਾ ਦੁਪੱਟਾ ਕਰਕੇ ਤੇ ਇਹਦੇ ਉੱਪਰ ਆਪਾਂ ਗੋਲਡਨ ਜਿਹੜੀ ਜਰੀ ਲੱਗੀ ਹੋਈ ਹੈ ਉਸ ਨਾਲ ਦੀ ਫਿਨਿਸ਼ਿੰਗ ਕਰਕੇ ਦੁਪੱਟਾ ਸੂਟ ਦੀ ਲੁੱਕ ਹੈ ਜਿਹੜੀ ਅਲੱਗ ਹੀ ਹੋ ਜਾਂਦੀ ਹੈ।
ਇਹਦੇ ਨਾਲ ਦੇ ਮੈਂ ਕਾਫੀ ਸੂਟ ਆਲ ਓਵਰ ਵੀ ਸੇਲ ਹੋ ਗਏ ਜੀ। ਆਲ ਓਵਰ ਦਾ ਪ੍ਰਾਈਸ ਹੈਗਾ 4000 ਰੁਪਏ, 3900 ਰੁਪਏ, 1000 ਰੁਪਏ ਵੱਧ ਪਊਗਾ ਉਹਦੇ ਨਾਲ। 3900 ਰੁਪਏ ਹਜ਼ਾਰ ਉਹਦਾ ਪਊਗਾ ਜੀ ਆਲ ਓਵਰ ਦਾ ਪ੍ਰਾਈਸ ਹੈ, ਮੈਚਿੰਗ ਦਾ ਹੈਗਾ 2900 ਰੁਪਏ। ਇਹਦੇ ਨਾਲ ਦੁਪੱਟਾ ਨਹੀਂ ਹੈਗਾ, ਵਿਦਆਊਟ ਦੁਪੱਟਾ ਸੂਟ ਰਹਿਣਗੇ। ਦੋ ਕਲਰ ਆ ਗਏ ਜੀ, ਤੀਸਰਾ ਕਲਰ ਆ ਗਿਆ ਇਹਦੇ ਵਿੱਚ ਮਾਊਸ ਕਲਰ। ਦੇਖੋ, ਬਹੁਤ ਪਿਆਰਾ ਕਲਰ ਹੈ ਵੀ। ਕਲਰ ਸਰਦਾਰੀ ਨੇ ਇੱਕ ਤੋਂ ਇੱਕ। ਲਓ ਜੀ ਭੈਣਾਂ, ਜਲਦੀ ਜਲਦੀ ਸਕਰੀਨਸ਼ਾਟ। ਦੇਖੋ ਜੀ, ਇਸ ਤਰ੍ਹਾਂ ਇਹਦਾ ਪ੍ਰਿੰਟ ਬਣਿਆ ਹੋਇਆ, ਸਾਰੀ ਚਨਾਰ ਦੀ ਫੈਬਰਿਕ ਰਹੂਗੀ। ਬਾਕੀ ਜੋ ਵੀ ਫੈਬਰਿਕ ਬਦਲ ਗਈ ਜੀ, ਆਪਾਂ ਤੁਹਾਨੂੰ ਦੱਸਾਂਗੇ। ਇਹਦੇ ਨਾਲ ਇਸ ਤਰ੍ਹਾਂ ਦੀ ਆਪਾਂ ਨੇ ਮਾਊਸ ਜੇ ਕਲਰ ਦੀ ਸਲਵਾਰ ਰੱਖੀ ਹੈ। ਇਸ ਤਰ੍ਹਾਂ ਦਾ ਇਹਦਾ ਕਲਰ ਹੈ ਫੋਨ ਦੇ ਵਿੱਚ ਜਮਾ। ਇਹ ਸਲਵਾਰ ਦਾ ਕਲਰ ਤੁਹਾਨੂੰ ਇਸ ਲਈ ਡਾਰਕ ਆ ਰਿਹਾ, ਇਹਦੇ ਵਿੱਚ ਥੋੜਾ ਜਿਹਾ ਪ੍ਰਿੰਟ ਵੱਡਾ, ਦੂਜੇ ਸੂਟਾਂ ਦੇ ਵਿੱਚ ਪ੍ਰਿੰਟ ਨਾਰਮਲ ਹੀ ਹੈ। ਦੇਖੋ ਜੀ, ਚੌਥਾ ਕਲਰ ਹੈਗਾ, ਬਹੁਤ ਪਿਆਰਾ ਕਲਰ ਹੈ, ਛੱਡਣ ਵਾਲਾ ਨਹੀਂ ਹੈਗਾ ਇਹ। ਦੇਖੋ ਜੀ, ਚੌਥਾ ਕਲਰ ਆ ਗਿਆ ਇਹ ਵਾਲਾ। ਇਹਦੇ ਵਿੱਚ ਇਸ ਤਰ੍ਹਾਂ ਪਿੰਕ ਮਜੈਂਟਾ ਦਾ ਹੈਗੇ ਨੇ ਫਲਾਵਰ ਬਣੇ ਹੋਏ, ਜਰੀ ਬਹੁਤ ਸੋਹਣਾ, ਨਾਲੇ ਲਾਈਟ ਹੈ ਨਾਲੇ ਡਾਰਕ ਹੈ, ਦੋਨੋਂ ਤਰ੍ਹਾਂ ਦਾ ਸੂਟ ਹੈ ਇਹ ਜਿਹੜਾ ਬਣਿਆ ਹੋਇਆ। ਦੇਖੋ, ਇਸ ਤਰ੍ਹਾਂ ਦੀ ਆਪਾਂ ਇਹਦੇ ਨਾਲ ਰੱਖੀ ਹੈ ਜੀ ਰਾਣੀ ਕਲਰ ਦੀ, ਮਜੈਂਟਾ ਕਲਰ ਦੀ ਸਲਵਾਰ। ਬਹੁਤ ਪਿਆਰੀ ਲੁੱਕ ਦੇਊਗਾ ਸੂਟ ਇਹ ਬਣਿਆ ਹੋਇਆ। ਦੇਖੋ ਜੀ, ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਇਹਦੇ ਵਿੱਚ ਚਾਰ ਕਲਰ ਨਿਊ ਆ ਗਏ ਜੀ। ਆਪਾਂ ਦੂਸਰੇ ਚਾਰ ਕਲਰ ਦਿਖਾ ਦਿੰਦੇ ਆ ਤੁਹਾਨੂੰ, ਜੇ ਮੇਰੇ ਕੋਲ ਚਾਰੋਂ ਕਲਰ ਹੋਏ। ਤੇ ਇੱਕ ਜਿਹੜਾ ਪਹਿਲਾਂ ਆਇਆ ਜੀ ਰਿਪੀਟ ਦੇ ਵਿੱਚ, ਇੱਕ ਇਹ ਵਾਲਾ ਕਲਰ ਹੈ। ਦੇਖੋ, ਇਹਦੇ ਨਾਲ ਆਪਾਂ ਨੇ ਇਹ ਇਸ ਤਰ੍ਹਾਂ ਦਾ, ਇਹ ਆਪਾਂ ਪਹਿਲਾਂ ਸੇਲ ਕਰ ਚੁੱਕੇ ਹਾਂ ਜੀ ਚਾਰ ਸੂਟ ਇਹਦੇ ਨਾਲ ਦੇ। ਆਲ ਓਵਰ ਤਾਂ ਅਨੀਅਨ ਤੇ ਪਿੰਕ ਤਾਂ ਕਾਫੀ ਜ਼ਿਆਦਾ ਹੋ ਗਏ। ਦੇਖੋ ਜੀ, ਇਹ ਹੈਗਾ ਇਸ ਤਰ੍ਹਾਂ ਦਾ ਪਿਸਤਾ ਕਲਰ। ਇਸ ਤੋਂ ਬਾਅਦ ਆ ਗਿਆ ਜੀ ਪਿੰਕ ਕਲਰ। ਆਹ ਵਾਲਾ ਪਿੰਕ ਕਲਰ ਤਾਂ ਆਲ ਓਵਰ ਵੀ, ਮੈਚਿੰਗ ਵੀ ਬਹੁਤ ਜ਼ਿਆਦਾ ਸੂਟ ਸੇਲ ਹੋਇਆ। ਦੇਖੋ ਜੀ, ਇਹਦੇ ਵਿੱਚ ਇਸ ਤਰ੍ਹਾਂ ਦੀ ਡਿਜ਼ਾਈਨਿੰਗ ਰਹੂ। ਸੇਮ ਫੈਬਰਿਕ ਹੈ, ਇਹ ਵੀ ਚਨਾਰ ਦੀ ਰਹੂਗੀ ਜੀ। ਕੋਈ ਤੁਹਾਨੂੰ ਇਹ ਨਹੀਂ ਹੈਗਾ ਵੀ ਆਪਾਂ ਫੈਬਰਿਕ ਬਦਲ ਕੇ ਦੇਵਾਂਗੇ। ਦੇਖੋ, ਸਟੈਂਪ ਲੱਗੀ ਹੋਊਗੀ। ਤੁਸੀਂ ਇਹਨੂੰ ਕੋਈ ਤੁਹਾਡੇ ਲੜੂਗਾ ਨਹੀਂ ਬੈਕ ਸਾਈਡ। ਆਰਾਮ ਨਾਲ ਤੁਸੀਂ ਇਹਨੂੰ ਚਾਹੇ ਫੁੱਲ ਵੈਲ ਲਾ ਸਕਦੇ ਹੋ ਲਾਈਨਿੰਗ ਇਹਦੇ, ਚਾਹੇ ਤੁਸੀਂ ਟਾਫਟਾ, ਉਹ ਆਪਦੀ ਤੁਹਾਡੀ ਮਰਜ਼ੀ ਹੈ ਜੀ। ਜ਼ਰੂਰੀ ਨਹੀਂ ਹੁੰਦਾ ਵੀ ਔਰਗੈਂਜਾ ਤੇ ਹਨਾ, ਕਈ ਅਸੀਂ ਆਪ ਪਹਿਲਾਂ ਖੁਦ ਸੂਟ ਨਾ ਔਰਗੈਂਜਾ ਦੇ ਫੁੱਲ ਵੈਲ ਲਾ ਕੇ ਸਿਲਾਈ ਕਰਾਉਂਦੇ ਸੀ। ਭੈਣ ਤਾਂ ਮੇਰੀ ਹੁਣ ਵੀ ਉਹੀ ਲਾਉਂਦੀ ਹੈ। ਤੇ ਹੁਣ ਆਪਾਂ ਥੋੜਾ ਜਿਹਾ ਜਦੋਂ ਆਪਾਂ ਕੱਪੜੇ ਦੇ ਵਿੱਚ ਪੈ ਜਾਂਦੇ ਆ, ਫਿਰ ਐ ਹੋ ਜਾਂਦਾ ਵੀ ਹੋਰ ਜ਼ਿਆਦਾ ਸੇਫਟੀ ਹੋ ਜੇ ਕੱਪੜੇ ਦੀ ਹਨਾ, ਤਾਂ ਕਰਕੇ ਟਾਫਟਾ ਲਾਉਣ ਲੱਗੇ। ਇਹ ਤੁਹਾਡੀ ਚੋਇਸ ਆ, ਜੇ ਤੁਸੀਂ ਟਾਫਟਾ ਨਹੀਂ ਲਾਈਕ ਕਰਦੇ ਤਾਂ ਤੁਸੀਂ ਇਹ ਤੇ ਫੁੱਲ ਵੈਲ ਵੀ ਲਾ ਸਕਦੇ ਹੋ। ਦੇਖੋ, ਦੋ ਕਲਰ ਆ ਗਏ ਇਹਦੇ ਵਿੱਚ। ਤੀਸਰਾ ਕਲਰ ਆ ਗਿਆ ਜੀ ਇਹ ਵਾਲਾ, ਸੀ ਗ੍ਰੀਨ ਜਿਹਾ ਕਲਰ ਹੈ। ਦੇਖੋ, ਤੇ ਪੱਕੀ ਸਟੈਂਪ ਲੱਗੀ ਹੋਈ ਹੈ ਚਨਾਰ ਦੀ। ਇਸ ਤਰ੍ਹਾਂ ਦੀ ਆਪਾਂ ਨੇ ਇਹਦੇ ਨਾਲ ਸਲਵਾਰ ਰੱਖੀ ਹੋਈ ਹੈ ਜੀ। ਇਹ ਵਾਲੇ ਕਲਰ ਦੀ ਅਰਜਨ ਕਰੇਪ ਦੀ ਸਲਵਾਰ ਮਿਲੂਗੀ। ਚੌਥਾ ਕਲਰ ਦਿਖਾਉਂਦੇ ਜੋ ਆਪਣੇ ਕੋਲੇ ਹੈਗਾ, ਆਲ ਓਵਰ ਹੈ ਜੀ ਇਹ। ਇਹਦੇ ਨਾਲ ਤੁਸੀਂ ਮੈਚਿੰਗ ਵੀ ਰੱਖ ਸਕਦੇ ਹੋ। ਦੇਖੋ, ਇਹ ਅਨੀਅਨ ਕਲਰ ਹੈ।
ਦੇਖੋ ਜੀ, ਇਹਦੇ ਨਾਲ ਵੀ ਆਪਾਂ ਨੇ ਇਸ ਤਰ੍ਹਾਂ ਦੀ ਸਲਵਾਰ ਰੱਖੀ ਹੋਈ ਹੈ। ਇਹ ਆਲ ਓਵਰ ਵੀ, ਇਹ ਮੈਚਿੰਗ ਵੀ ਹੈ। ਇਹਦੇ ਨਾਲੋਂ ਮੈਂ ਨਾ ਇੱਕ ਸ਼ਰਟ ਕੱਟਣੀ ਹੈ। ਇਹ ਇਕੱਠਾ 5 ਮੀਟਰ ਸੂਟ ਹੈ, ਦੋ ਸੂਟ ਨੇ ਇਹ। ਦੇਖੋ ਜੀ, ਇਸ ਤਰ੍ਹਾਂ ਦੀ ਇਹਦੇ ਨਾਲ ਸਲਵਾਰ ਹੈ। ਇਹ 10 ਕਲਰ, 8 ਕਲਰ ਹੋ ਗਏ, ਸੌਰੀ, ਨੌਵਾਂ ਕਲਰ ਤੁਹਾਨੂੰ ਦਿਖਾਉਣੀ ਆ ਮੈਂ, ਇੱਕ ਹੋਰ ਹੈ ਇਹਦੇ ਵਿੱਚ, ਉਹ ਵੀ ਆਲ ਓਵਰ ਹੈ। ਇਹ ਤਾਂ ਤੁਹਾਨੂੰ ਵੀਡੀਓ ਦੇ ਵਿੱਚ ਦੇਖਿਆ ਹੋਊ। ਦੇਖੋ, ਇਸ ਤਰ੍ਹਾਂ ਦਾ ਸੂਟ ਹੈ ਇਹ ਲੈਮਨ ਕਲਰ ਦਾ। ਇਹ ਵੀ ਆਪਾਂ ਨੂੰ ਕਸਟਮਰ ਨੇ ਆਲ ਓਵਰ ਲਿਆ ਹੋਇਆ ਜੀ। ਤੁਸੀਂ ਚਾਹੋ ਤਾਂ ਇਹਦੇ ਨਾਲ ਇਸ ਤਰ੍ਹਾਂ ਦੀ ਕਰੇਪ ਦੀ ਸਲਵਾਰ ਲੱਗ ਜੇਗੀ। ਜੇ ਤੁਸੀਂ ਇਹ ਮੈਚਿੰਗ ਕਰਵਾਉਣਾ ਤਾਂ ਤੁਸੀਂ ਮੈਚਿੰਗ ਵੀ ਕਰਵਾ ਸਕਦੇ ਹੋ, ਜੇ ਆਲ ਓਵਰ ਕਰਵਾਉਣਾ ਤਾਂ ਤੁਸੀਂ ਆਲ ਓਵਰ ਵੀ ਕਰਵਾ ਸਕਦੇ ਹੋ। ਪ੍ਰਾਈਜ਼ ਆਪਾਂ ਨੇ ਤੁਹਾਨੂੰ ਦੱਸ ਦਿੱਤਾ। ਬਾਕੀ ਤੁਹਾਡੀ ਚੋਇਸ ਹੈ, ਜਿਵੇਂ ਦਾ ਸੂਟ ਤੁਸੀਂ ਕਹੋਗੇ ਆਪਾਂ ਉਵੇਂ ਦਾ ਸੂਟ ਤੁਹਾਨੂੰ, ਜਿਹੜਾ ਵੀ ਬੁੱਕ ਕਰਕੇ ਸਕਰੀਨਸ਼ਾਟ ਲੈ ਕੇ ਰਖਾਓਗੇ, ਉਹ ਸੂਟ ਮਿਲ ਜੂਗਾ। ਦੇਖੋ ਜੀ, ਇਹਦੇ ਵਿੱਚ 9 ਕਲਰ ਆ ਗਏ। ਹੁਣ ਤੁਹਾਡੀ ਚੋਇਸ ਆ, ਜਿਹੜਾ ਵੀ ਕਲਰ ਸਾਨੂੰ ਪਸੰਦ ਹੈ। ਇਸ ਟਾਈਮ ਆਪਣੇ ਕੋਲ ਇਹ ਸਾਰੇ ਸੂਟ ਅਵੇਲੇਬਲ ਨੇ। ਇਹ ਕੱਲ ਹੀ ਆਪਣੇ ਕੋਲ ਰਿਪੀਟ ਦੇ ਵਿੱਚ ਦੁਬਾਰਾ ਤੋਂ ਲੈ ਕੇ ਆਉਂਦੇ ਨੇ। ਤੇ ਬਾਕੀ ਜੇ ਹਨਾ ਵੀ ਸੇਲ ਹੋ ਗਏ ਦੁਬਾਰਾ, ਹੁਣ ਇਹਨੂੰ ਮੈਨੂੰ ਵੀ ਮਹੀਨਾ ਹੋ ਗਿਆ ਚੱਲਦਿਆਂ ਨੂੰ, ਫਿਰ ਮਿਲਣ ਨਾ ਮਿਲਣ ਮੁਸ਼ਕਲ ਹੋ ਜਾਂਦੀ ਹੈ। ਬਾਕੀ ਇੱਕ ਵਾਰ ਆਪਾਂ ਨੇ ਜਿਹੜਾ ਸਟਾਕ ਹੈ ਰੱਖ ਲਿਆ, ਜਿਵੇਂ ਜਿਵੇਂ ਕਸਟਮਰ ਦਾ ਆਰਡਰ ਆਊਗਾ ਜੀ, ਉਵੇਂ ਉਵੇਂ ਆਪਾਂ ਸੂਟ ਹੈ ਜਿਹੜਾ ਬੁੱਕ ਕਰੀ ਜਾਵਾਂਗੇ। ਬਾਕੀ ਟਾਈਮ ਤੇ ਆ ਗਿਆ, ਬੁਕਿੰਗ ਹੋਊਗੀ, ਮਿਲ ਜੂਗਾ ਦੁਬਾਰਾ ਤੋਂ। ਜੇ ਨਾ ਮਿਲਿਆ ਜੀ, ਬਸ ਫੇਰ ਆ ਹਨਾ ਤੁਹਾਨੂੰ ਪਤਾ ਹੀ ਹੈ ਵੀ ਜਦੋਂ ਮਗਰੋਂ ਹੀ ਨਹੀਂ ਮਿਲ ਰਹੇ, ਆਪਾਂ ਕੀ ਕਰ ਸਕਦੇ ਹਾਂ। ਦੇਖੋ ਜੀ, ਨਿਊ ਡਿਜ਼ਾਈਨ ਨੇ, ਨਿਊ ਕਲਰ ਨੇ ਚਾਰ। ਲਓ ਸਕਰੀਨਸ਼ਾਟ ਇਹਨਾਂ ਦੇ। ਬਹੁਤ ਪਿਆਰੇ ਸੂਟ ਨੇ ਇਹ। ਇਹਨਾਂ ਨੂੰ ਨਾ ਆਪਾਂ ਪ੍ਰੋਗਰਾਮ, ਪਾਰਟੀ ਵੀਅਰ, ਕਿਵੇਂ ਵੀ ਫੈਂਸੀ ਸੂਟ ਆ ਗਏ ਜੀ ਇਹ। ਦੇਖੋ, ਮਹਿੰਗਾ ਹਨਾ ਵੀ ਜੇ ਹੁਣ ਆਪਾਂ ਚੀਜ਼ ਵਧੀਆ ਲਵਾਂਗੇ, ਪਾਰਟੀ ਵੀਅਰ ਲੈਣੀ ਆ ਆਪਾਂ ਨੇ ਤੇ ਸ਼ਾਈਨਿੰਗ ਵਾਲੀ ਵੀ ਆਪਾਂ ਨੂੰ ਵਿਆਹ ਪ੍ਰੋਗਰਾਮ ਦੇ ਵਿੱਚ ਵੀ ਆਪਣੇ ਕੰਮ ਦੇਵੇ, ਤਾਂ ਤਾਂ ਫਿਰ ਇੰਨਾ ਕੁ ਰੇਟ ਤਾਂ ਹੋਊਗਾ ਹੀ। ਬਾਕੀ ਚੀਜ਼ ਦੀ ਗਾਰੰਟੀ ਹੈ ਜੀ, ਵਧੀਆ ਵਾਲੀ ਚੀਜ਼ ਦੇਵਾਂਗੇ ਤੁਹਾਨੂੰ। ਜਦੋਂ ਤੁਹਾਡੇ ਕੋਲੇ ਸੂਟ ਪਹੁੰਚ ਗਏ, ਫਿਰ ਤੁਹਾਨੂੰ ਪਤਾ ਲੱਗ ਜੂਗਾ। ਦੇਖੋ ਜੀ, ਇਹ ਹੋ ਗਏ ਜੀ ਚਨਾਰ ਵਾਲੀ ਫੈਬਰਿਕ ਦੇ। ਇੱਕ ਆਪਾਂ ਤੁਹਾਨੂੰ ਹੋਰ ਦਿਖਾਉਂਦੇ ਹਾਂ, ਨਿਊ ਚੀਜ਼ ਆਈ ਹੈ, ਇਹ ਵੀ ਬਹੁਤ ਵਧੀਆ। ਇਹ ਉਸ ਤੋਂ ਥੋੜਾ ਜਿਹਾ ਘੱਟ ਪ੍ਰਾਈਸ ਦੇ ਵਿੱਚ ਪੈਣਗੇ। ਦੇਖੋ ਜੀ, ਕਲਰ ਇਹਨਾਂ ਦੇ ਬਹੁਤ ਪਿਆਰੇ ਨੇ। ਇਹ ਮਿਲੂਗਾ ਜੀ ਤੁਹਾਨੂੰ ਟਿਸ਼ੂ ਸਿਮਰ ਦੇ ਵਿੱਚ ਪ੍ਰਿੰਟ। ਦੇਖੋ ਜੀ, ਇਸ ਤਰ੍ਹਾਂ ਦੇਖੋ, ਸ਼ਾਈਨਿੰਗ ਵਾਲਾ ਪਾਰਟੀ ਵੀਅਰ ਸੂਟ ਹੈ ਇਹ ਵੀ। ਦੇਖੋ, ਇਸ ਤਰ੍ਹਾਂ ਇਹਦੇ ਵਿੱਚ ਤੁਹਾਨੂੰ, ਕਿਉਂ ਟਿਸ਼ੂ ਸਿਮਰ ਦੇ ਵਿੱਚ ਸ਼ਾਈਨਿੰਗ ਹੁੰਦੀ ਹੀ ਹੁੰਦੀ ਹੈ। ਦੇਖੋ, ਇਹਦੇ ਨਾਲ ਆਪਾਂ ਨੇ ਇਸ ਤਰ੍ਹਾਂ ਸਿਮਰ ਦੀ ਰੱਖੀ ਹੈ ਜੀ ਸਲਵਾਰ ਸਕਿਨ ਕਲਰ ਦੀ। ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਇਹਦੇ ਨਾਲ ਬੇਸ ਕਲਰ ਦੀ ਸਲਵਾਰ ਨਹੀਂ ਲੱਗਣੀ ਜੀ, ਲੱਗੀ ਵੀ ਨਹੀਂ। ਅਸੀਂ ਨੇ ਕੋਸ਼ਿਸ਼ ਕੀਤੀ ਤੀ ਵੀ ਜੇ ਬੇਸ ਕਲਰ ਦੀ ਸਲਵਾਰ ਲੱਗ ਜੇ, ਫਿਰ ਸਿਮਰ ਦੇ ਵਿੱਚ ਨਹੀਂ ਆਉਂਦੇ, ਸੇਮ ਕਲਰ ਕਰੇਬ ਵਗੈਰਾ ਦੇ ਵਿੱਚ ਲੱਗ ਜਾਂਦੇ ਨੇ। ਫਿਰ ਟਿਸ਼ੂ ਸਿਮਰ ਦੇ ਨਾਲ ਕਰੇਬ ਹਨਾ ਜੱਚਦੀ ਨਹੀਂ ਹੈਗੀ। ਜਿਵੇਂ ਦੀ ਸ਼ਰਟ ਦੀ ਫੈਬਰਿਕ ਹੁੰਦੀ ਹੈ ਜੀ, ਆਪਾਂ ਨੂੰ ਉਵੇਂ ਦੀ ਹੀ ਜਿਹੜੀ ਹੈਗੀ ਹੈ ਸਲਵਾਰ ਦੀ ਫੈਬਰਿਕ ਲੈਣੀ ਪੈਂਦੀ ਹੈ। ਦੇਖੋ, ਤੁਹਾਨੂੰ ਪਸੰਦ ਹੈ ਜੇ ਤੁਸੀਂ ਲੈ ਸਕਦੇ ਹੋ।
ਇਹਦਾ ਸੂਟ ਦਾ ਪ੍ਰਾਈਸ ਰਹੇਗਾ ਜੀ 2000 ਰੁਪਏ। ਇਹਦੇ ਵਿੱਚ ਚਾਰ ਕਲਰ ਨੇ, ਜੋ ਵੀ ਤੁਹਾਨੂੰ ਪਸੰਦ ਹੈ ਲੈ ਸਕਦੇ ਹੋ। ਬਹੁਤ ਸੋਹਣੇ ਪਿਆਰੇ ਲੇਟੈਸਟ ਜਿਹੇ ਡਿਜ਼ਾਈਨ ਨੇ। ਬਹੁਤ ਸੋਹਣੀ ਇਹਦੀ ਹੈਗੀ ਹੈ ਜੀ ਜਿਹੜੀ ਸੂਟ ਦੀ ਸਟਿਚਿੰਗ ਹੋਊਗੀ, ਫਿਟਿੰਗ ਬਹੁਤ ਸੋਹਣੀ ਆਉਣੀ ਹੈ। ਬਹੁਤ ਸੋਹਣੇ ਕਲਰ ਨੇ ਜੀ, ਬਿਲਕੁਲ ਸਰਦਾਰੀ ਲੁੱਕ ਦੇ ਕਲਰ ਨੇ। ਦੇਖੋ, ਸਲਵਾਰਾਂ ਸਾਰਿਆਂ ਨਾਲ ਸਕਿੰਨੀ ਲੱਗਣੀਆਂ ਨੇ ਜੀ। ਮੈਂ ਸ਼ਰਟਾਂ ਦੇ ਕਲਰ ਦਿਖਾ ਦਿੰਦੀ ਹਾਂ ਤੁਹਾਨੂੰ। ਦੇਖੋ ਜੀ, ਇਹ ਹੈਗਾ ਇਸ ਤਰ੍ਹਾਂ ਦਾ ਬਲੂ ਜਿਹਾ ਕਲਰ ਹੈ। ਵੀਡੀਓ ਦੇ ਵਿੱਚ ਸੇਮ ਕਲਰ ਦਿਖ ਰਹੇ ਨੇ ਜੀ। ਫਟਾਫਟ ਸਕਰੀਨਸ਼ਾਟ ਲਓ ਤੇ ਸੂਟ ਬੁੱਕ ਕਰੋ। ਇਹ ਹਜੇ ਕੱਲ੍ਹ ਹੀ ਸਟਾਕ ਆਇਆ ਆਪਣੇ ਕੋਲੇ। ਦੇਖੋ, ਇੱਕ ਕਲਰ ਇਹ ਆ ਗਿਆ, ਚਾਰ ਕਲਰ ਨੇ ਇਹਦੇ ਵਿੱਚ, ਕੋਈ ਵੀ ਫਰਕ ਨਹੀਂ ਮਿਲੂਗਾ ਤੁਹਾਨੂੰ। ਟਿਸ਼ੂ ਸਿਮਰ ਦੀ ਲਾਈਨਿੰਗ ਹੈ ਇਹਦੇ ਵਿੱਚ। ਦੇਖੋ, ਦੋ ਕਲਰ ਹੋ ਗਏ, ਤੀਸਰਾ ਕਲਰ ਵੀ ਬਹੁਤ ਪਿਆਰਾ ਕਲਰ ਹੈ। ਦੇਖੋ, ਇਸ ਤਰ੍ਹਾਂ ਦਾ ਪੀਚ ਕਲਰ। ਕਿਵੇਂ ਮਰਜ਼ੀ ਇਹਨੂੰ ਚਾਹੇ ਵੱਡੀ ਏਜ ਦੀਆਂ ਭੈਣਾਂ ਬਣਾ ਕੇ ਪਾ ਸਕਦੀਆਂ ਨੇ ਜੀ, ਚਾਹੇ ਛੋਟੀ ਏਜ ਦੀਆਂ, ਕਿਵੇਂ ਮਰਜ਼ੀ ਤੁਸੀਂ ਇਹਨੂੰ ਕੱਪੜੇ ਨੂੰ ਪਾ ਸਕਦੇ ਹੋ, ਕੋਈ ਚੱਕਰ ਨਹੀਂ। ਇਸ ਗਰਮੀ ਸਰਦੀ ਦੇ ਵਿੱਚ ਵੀ ਅਸੀਂ ਖੁਦ ਹਨਾ, ਜਦੋਂ ਕੋਈ ਪ੍ਰੋਗਰਾਮ ਆਉਂਦਾ, ਜਿਵੇਂ ਗਰਮੀ ਦੇ ਵਿੱਚ ਪ੍ਰੋਗਰਾਮ ਆਉਂਦਾ, ਅਸੀਂ ਸਿਮਰ ਦੇ ਜਾਂ ਜਿਹੜੇ ਵੀ ਵਰਕ ਵਾਲੇ, ਹੈਂਡ ਵਰਕ ਵਾਲੇ ਸੂਟ ਨੇ, ਅਸੀਂ ਪਾ ਲੈਂਦੇ ਹਾਂ, ਕੋਈ ਚੱਕਰ ਨਹੀਂ, ਪੈ ਜਾਂਦੇ ਨੇ, ਐਡੀ ਕੋਈ ਗੱਲ ਨਹੀਂ ਹੈਗੀ ਹਨਾ। ਹੁਣ ਸਾਰਿਆਂ ਦੇ ਲਾਈਨਿੰਗਾਂ ਲੱਗੀਆਂ ਹੁੰਦੀਆਂ ਨੇ। ਦੇਖੋ, ਇਹ ਹੈਗਾ ਪੀਚ ਕਲਰ, ਲਾਈਟ ਜਿਹਾ ਪੀਚ ਕਲਰ ਹੈ, ਬਾਹਲਾ ਭੜਕੀਲਾ ਨਹੀਂ ਹੈਗਾ, ਜਿਵੇਂ ਵੀਡੀਓ ਦੇ ਵਿੱਚ ਦਿਖ ਰਿਹਾ ਉਵੇਂ ਦਾ। ਚੌਥਾ ਕਲਰ ਆ ਗਿਆ ਜੀ ਲੈਮਨ ਕਲਰ, ਮਹਿੰਦੀ ਲੈਮਨ ਕਲਰ ਹੈ ਇਹ ਵੀ। ਬਹੁਤ ਕਲਰ ਆ ਗਿਆ ਮਹਿੰਦੀ ਲੈਮਨ ਕਲਰ, ਬਹੁਤ ਪਿਆਰਾ ਕਲਰ ਹੈ। ਦੇਖੋ, ਕਿਹੜਾ ਸੂਟ ਛੱਡੋਗੇ, ਕਿਹੜਾ ਖਰੀਦੋਗੇ? ਦੇਖੋ ਜੀ, ਮੈਨੂੰ ਦੱਸਿਓ ਤੁਸੀਂ ਜ਼ਰੂਰ ਕਿਵੇਂ ਲੱਗੀ ਤੁਹਾਡਾ ਆਪਣੀ ਕਲੈਕਸ਼ਨ। ਪਰਮਾਤਮਾ ਦੀ ਕਿਰਪਾ ਨਾਲ ਰੋਜ਼ ਨਿਊ ਨਿਊ ਸੂਟ ਆਉਂਦੇ ਰਹਿੰਦੇ ਨੇ ਜੀ। ਵੀਡੀਓ ਪਾਉਣ ਦਾ ਹੈ ਨਾ, ਜਿਹੜੀ ਇੱਕ ਵਾਰ ਸੂਟ ਪੈ ਗਏ ਜੀ, ਕਈ ਵਾਰ ਉਹ ਕਸਟਮਰ ਰਹਿ ਜਾਂਦਾ, ਦੂਸਰੀ ਵਾਰ ਉਹ ਵੀਡੀਓ ਪਾਉਣ ਦਾ ਮੌਕਾ ਹੀ ਨਹੀਂ ਮਿਲਦਾ। ਕਿਉਂ? ਦੇਖੋ ਜੀ, ਹੁਣ ਐਂ ਹੁੰਦਾ ਵੀ ਜਿਹੜੀ ਨਵੀਂ ਚੀਜ਼ ਆ ਗਈ, ਆਪਾਂ ਪਹਿਲਾਂ ਕਸਟਮਰ ਨੂੰ ਉਹ ਦਿਖਾਈਏ, ਹੈ ਨਾ। ਦੇਖੋ ਜੀ, ਇਹ ਹੈਗਾ ਮਹਿੰਦੀ ਮਸਟਰਡ ਕਲਰ ਹੈ। ਟਿਸ਼ੂ ਸਿਮਰ ਦੇ ਵਿੱਚ ਤੁਹਾਨੂੰ ਪ੍ਰਿੰਟ ਸ਼ਰਟ ਮਿਲੇਗੀ ਜੀ, ਸਿਮਰ ਦੀ ਪਲੇਨ ਸਲਵਾਰ ਮਿਲੂਗੀ। ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਇਹ ਆ ਗਿਆ ਪੀਚ ਕਲਰ। ਇੱਧਰ ਆ ਗਿਆ ਜੀ ਜਾਮਨੀ ਜਿਹਾ ਕਲਰ ਹੈ, ਪਰਪਲ ਕਲਰ ਹੈ ਇਹ, ਬਹੁਤ ਪਿਆਰਾ ਕਲਰ ਹੈ ਨਾ, ਬਾਹਲਾ ਜਾਮਨੀ ਵੀ ਨਹੀਂ, ਡਾਰਕ ਵੀ ਨਹੀਂ, ਲਾਈਟ ਪਰਪਲ ਜਿਹਾ ਕਲਰ ਹੈ। ਇਹ ਆ ਗਿਆ ਜੀ ਅਨੀਅਨ ਕਲਰ। ਸਲਵਾਰਾਂ ਸਾਰਿਆਂ ਨਾਲ ਸੇਮ ਹੀ ਲੱਗਣੀਆਂ ਨੇ ਜੀ। ਦੇਖੋ, ਚਾਰਾਂ ਨਾਲ ਚਾਰੇ ਸਲਵਾਰਾਂ ਹੈਗੀਆਂ ਨੇ। ਤੁਸੀਂ ਬੇਚਿੰਤ ਹੋ ਕੇ ਸੂਟ ਆਰਡਰ ਕਰ ਸਕਦੇ ਹੋ। ਇਹ ਸੂਟ ਦਾ ਪ੍ਰਾਈਸ ਰਹੇਗਾ ਜੀ 2000 ਰੁਪਏ। ਜੇ ਤੁਸੀਂ ਇਹਨੂੰ ਆਲ ਓਵਰ ਲਓਗੇ ਜੀ, ਤਾਂ ਜੇ ਆਲ ਓਵਰ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ ਇਹ ਆਲ ਓਵਰ ਵੀ ਮਿਲ ਜੇਗਾ, ਕੋਈ ਚੱਕਰ ਨਹੀਂ। ਪਰ ਪਲੀਜ਼ ਆਰਡਰ ਫਾਸਟ ਕਰਿਓ, ਫਿਰ ਖਤਮ ਹੋ ਜਾਂਦੇ ਨੇ, ਹਨਾ, ਔਖਾ ਹੋ ਜਾਂਦਾ। ਇਹ ਹੁਣ ਮੈਂ ਕੇਰਾਂ ਮੈਚਿੰਗ ਨਾਲ ਵੀਡੀਓ ਪਾਈ ਹੈ, ਪਰ ਤੁਸੀਂ ਜੇ ਆਲ ਓਵਰ ਲੈਣਾ ਚਾਹੁੰਦੇ ਹੋ, ਕਈ ਭੈਣਾਂ ਦੀ ਡਿਮਾਂਡ ਹੁੰਦੀ ਹੈ ਅਸੀਂ ਆਲ ਓਵਰ ਲੈਣਾ, ਤਾਂ ਤੁਸੀਂ ਆਲ ਓਵਰ ਵੀ ਲੈ ਸਕਦੇ ਹੋ। ਪਰ ਪਲੀਜ਼ ਰਿਕੁਐਸਟ ਹੈ, ਜਲਦੀ ਜਲਦੀ ਸੂਟ ਆਪਣੇ ਬੁੱਕ ਕਰਕੇ ਤੁਸੀਂ ਪੇਮੈਂਟ ਕਰਕੇ, ਜੇ ਤੁਹਾਡਾ ਆਰਡਰ ਚੱਲਦਾ ਜੀ ਤਾਂ ਤੁਸੀਂ ਰਖਵਾ ਸਕਦੇ ਹੋ ਸੂਟ, ਕੋਈ ਚੱਕਰ ਨਹੀਂ। ਨਹੀਂ ਫਿਰ ਹਨਾ ਦੂਜੀਆਂ ਭੈਣਾਂ ਜਿਹੜਾ ਨਿਊ ਆਰਡਰ ਹੋਊਗਾ ਜੀ, ਉਹਦੀ ਪੇਮੈਂਟ ਲਈ ਹੀ, ਜਿਹਦਾ ਪੇਮੈਂਟ ਆ ਗਈ ਜੀ, ਉਹਨਾਂ ਲਈ ਹੀ ਸੂਟ ਰੱਖਿਆ ਜਾਊਗਾ। ਚਲੋ ਜੀ, ਮੈਂ ਤੁਹਾਨੂੰ 12 ਤੋਂ 15 ਸੂਟ ਦਿਖਾਤੇ। ਅੱਜ ਵਾਲੀ ਕਲੈਕਸ਼ਨ ਹੈ ਜਿਹੜੀ ਸਾਰੀ ਪਾਰਟੀ ਵੀਅਰ ਰਹੂਗੀ, ਪ੍ਰਿੰਟ ਰਹੂਗੀ, ਫੈਂਸੀ ਰਹੂਗੀ। ਤੁਸੀਂ ਇਹਨਾਂ ਨੂੰ ਆਰਾਮ ਨਾਲ ਕਿਵੇਂ ਮਰਜ਼ੀ ਪਾ ਸਕਦੇ ਹੋ। ਕੋਈ ਐ ਨਹੀਂ ਹੈਗਾ ਵੀ ਹਨਾ ਸੂਤੀ ਨੇ ਜਾਂ ਪਸ਼ਮੀਨੇ ਦੇ ਨੇ, ਆਪਾਂ ਘਰ ਦੇ ਵਿੱਚ ਜਾਂ ਬਾਜ਼ਾਰ ਤੱਕ ਪਾ ਸਕਦੇ ਹਾਂ। ਇਹਨੂੰ ਕਿਸੇ ਵੀ ਪ੍ਰੋਗਰਾਮ ਤੇ ਤੁਸੀਂ ਪਾ ਸਕਦੇ ਹੋ।
ਜਿਹੜੀਆਂ ਭੈਣਾਂ ਵਰਕ ਵਾਲੇ ਸੂਟ ਨਹੀਂ ਲਾਈਕ ਕਰਦੀਆਂ ਹਨਾ, ਉਹ ਪ੍ਰਿੰਟ ਸੂਟ ਇਹ ਬਹੁਤ ਸੋਹਣੇ ਨੇ। ਤੁਸੀਂ ਇੱਕ ਇੱਕ ਵਾਰ ਸਿੰਗਲ ਸਿੰਗਲ ਸੂਟ ਆਰਡਰ ਕਰਕੇ ਦੇਖੋ, ਨਾਰਮਲ ਰੇਂਜ ਦੇ ਵਿੱਚ ਨੇ ਜੀ, ਜ਼ਿਆਦਾ ਬਜਟ ਦੇ ਵਿੱਚ ਨਹੀਂ ਆ ਹਨਾ। ਤੇ ਇੰਨੀ ਕੁ ਰੇਂਜ ਦਾ ਜੇ ਆਪਾਂ ਲਵਾਂਗੇ ਜੀ ਸੂਟ 1000 ਰੁਪਏ ਦਾ, ਤਾਂ ਆਪਾਂ ਨੂੰ 1000 1200 ਦਾ ਪਲੇਨ ਸੂਟ ਮਿਲਦਾ ਹੈ ਨਾ, ਉਹ ਵੀ ਨਾਰਮਲ ਜੀ ਫੈਬਰਿਕ ਦਾ। ਜੇ ਜਿਵੇਂ ਆਪਾਂ ਹੁਣ ਟਿਸ਼ੂ ਸਿਮਰ ਦਾ ਲਈਏ, ਔਰਗੈਂਜਾ ਦਾ ਲਈਏ, ਵਧੀਆ ਵਾਲੀ ਦਾ ਤਾਂ 1500 ਤੋਂ ਸਟਾਰਟਿੰਗ ਹੀ ਹੁੰਦੀ ਹੈ, ਤੁਹਾਨੂੰ ਪਤਾ ਹੀ ਹੈ। ਇਹ ਪ੍ਰਿੰਟ ਵੀ ਹੈ ਤੇ ਬ੍ਰਾਂਡ ਵੀ ਹੈ, ਸੋਹਣੀ ਹਨਾ ਚੀਜ਼ ਵੀ ਬਣੀ ਹੋਈ ਹੈ, ਲੁੱਕ ਪਾਈ ਹੋਈ ਦਾ ਸੂਟ ਦਾ ਅਲੱਗ ਹੀ ਲੁੱਕ ਆਉਂਦੀ ਹੈ। ਤੇ ਚਲੋ ਜੀ, ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਕਰ ਦਿਓ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ, ਲਾਈਕ ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿਵੇਂ ਦੀ ਲੱਗੀ। ਤੇ ਮਿਲਦੇ ਆ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।